ਤਿੰਨ ਬੱਚਿਆਂ ਦੀ ਮਾਂ ਦੇ ਕਤਲਕਾਂਡ 'ਚ ਪੰਜਾਬ ਪੁਲਿਸ ਦਾ ਵੱਡਾ ਖੁਲਾਸਾ, ਮੌਤ ਦਾ ਕਾਰਨ ਪ੍ਰੇਮ ਸੰਬੰਧ ਦੱਸਿਆ ਜਾ ਰਿਹਾ ਹੈ। ਖੰਨਾ ਪੁਲਿਸ ਵੱਲੋਂ ਔਰਤ ਕਤਲਕਾਂਡ ਵਿੱਚ ਮੁਲਜ਼ਮ ਨੂੰ ਛੇ ਘੰਟੇ ਦੇ ਅੰਦਰ ਹੀ ਕਾਬੂ ਕਰਨ ਦਾ ਵੱਡਾ ਦਾਅਵਾ ਕੀਤਾ ਗਿਆ ਹੈ। ਇਸ ਮਾਮਲੇ 'ਚ ਪੁਲਿਸ ਨੇ ਵੱਡਾ ਖੁਲਾਸਾ ਕਰਦਿਆਂ ਦੱਸਿਆ ਕਿ ਕਤਲ ਦੀ ਵਜ੍ਹਾ ਨਾਜਾਇਜ਼ ਪ੍ਰੇਮ ਸੰਬੰਧ ਸਨ। ਮੁਲਜ਼ਮ ਕਤਲ ਕਰਨ ਮਗਰੋਂ ਫਰਾਰ ਹੋਣ ਦੀ ਤਿਆਰੀ ਵਿੱਚ ਸੀ, ਪਰ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ SSP Khanna Madam Ashwani Gotyal ਨੇ ਦੱਸਿਆ ਕਿ ਸਿਆੜ ਦੀ ਰਹਿਣ ਵਾਲੀ ਸਤਪਾਲ ਕੌਰ, ਜਿਸ ਦੀ ਉਮਰ ਸੈਂਤੀ ਸਾਲ ਸੀ, ਕਤਲ ਦੀ ਵਜ੍ਹਾ ਨਾਜਾਇਜ਼ ਪ੍ਰੇਮ ਸੰਬੰਧ ਸਨ। ਉਸ ਦੇ ਬਬਲੂ ਨਾਂ ਦੇ ਵਿਅਕਤੀ ਨਾਲ ਨਾਜਾਇਜ਼ ਸੰਬੰਧ ਸਨ। ਦੋਹਾਂ ਦੇ ਸੰਬੰਧਾਂ ਬਾਰੇ ਪਤਾ ਲੱਗਣ ਤੇ ਪਰਿਵਾਰ ਵਾਲਿਆਂ ਵੱਲੋਂ ਇਤਰਾਜ਼ ਜਤਾਇਆ ਗਿਆ। ਜਦੋਂ ਇਸ ਬਾਰੇ ਇਹਨਾਂ ਦੋਹਾਂ ਦੇ ਮਾਲਕ ਨੂੰ ਪਤਾ ਲੱਗਾ ਤਾਂ ਉਸ ਨੇ ਵੀ ਇਹਨਾਂ ਨੂੰ ਕੰਮ ਤੋਂ ਕੱਢ ਦਿੱਤਾ। ਇਸ ਮਗਰੋਂ ਸੰਬੰਧ ਤੋੜਨ ਤੋਂ ਨਾਰਾਜ਼ ਹੋਏ ਬਬਲੂ ਨੇ ਸਤਪਾਲ ਕੌਰ ਦਾ ਕਤਲ ਕਰ ਦਿੱਤਾ। ਉਹ ਹੁਣ ਇੱਥੋਂ ਫਰਾਰ ਹੋਣ ਦੀ ਤਿਆਰੀ ਵਿੱਚ ਸੀ, ਪਰ ਪੁਲਿਸ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਮੁਲਜ਼ਮ ਬਬਲੂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਕੀ ਗੱਲ ਹੋਈ? ਰਾਤ ਮੈਨੂੰ ਪਤਾ ਮੈਂ ਮੈਂ ਉਹਨਾਂ ਨੂੰ ਦੇਖਿਆ ਤੇ ਉਹਦੇ ਹਾਲਤ ਦੇ ਵਿੱਚ ਦੇਖਣ ਯੋਗ ਨਹੀਂ ਸੀਗੀ। ਜੋ ਉਸ ਬੰਦੇ ਨੇ ਉਹਦਾ ਹਾਲ ਕੀਤਾ, ਦੇਖਣ ਦਾ ਕੋਈ ਬੱਕਰੇ ਨੂੰ ਵੀ ਨਹੀਂ ਬਣਦਾ ਜਿਵੇਂ ਉਹਨੇ ਉਹਦੇ ਬਾਹਰ ਕੀਤੇ ਹੋਏ ਸੀ।
ਗਲ ਘੁੱਟ ਕੇ ਮਾਰਿਆ।
ਗਲ ਦੇ ਵਿੱਚ ਛੁਰੀ ਪਾਈ ਸੀ, ਇੱਥੇ ਤੱਕ ਇੱਥੋਂ ਨਿਸ਼ਾਨ।
ਆ ਰੱਸੀ ਪਾਈ ਸੀ ਗਲੇ 'ਚ?
ਚੁੰਨੀ ਨਾਲ ਗਲ ਘੁੱਟਿਆ ਜੀ।
ਅੱਛਾ, ਗਲਾ ਘੁੱਟਿਆ ਜੀ।
ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਸੀ?
ਪਿੰਡ ਸਿਆੜ ਜੀ।
ਕੀ ਹੋਇਆ ਸੀ ਆਪਣੀ ਵਾਈਫ ਨਾਲ?
ਜੀ ਵਾਈਫ ਦਾ ਰਾਤ ਕਤਲ ਹੋ ਗਿਆ ਜੀ।
ਕਿਹਨੇ ਕੀਤਾ ਕਤਲ ਇਹ?
ਪ੍ਰਵਾਸੀ ਮਜ਼ਦੂਰ ਆ ਜੀ, ਭਈਆ ਬਬਲੂ ਨਾਂ ਹੈ ਉਹਦਾ।
ਕਾਰ- ਕਾਰਨ ਕੀ ਸੀ?
ਕਾਰਨ ਬਾਰੇ ਕੁਛ ਨਹੀਂ ਪਤਾ ਮੈਨੂੰ ਤਾਂ। ਮੇਰੇ ਘਰਵਾਲੀ ਨੇ ਮੈਨੂੰ ਸ਼ਾਮ ਨੂੰ ਰੋਟੀ ਖਵਾਈ, ਉਸ ਤੋਂ ਬਾਅਦ ਚਲੀ ਗਈ ਆ।
ਅੱਛਾ।
ਤੇ ਮੈਨੂੰ ਨੌ ਵਜੇ ਸਰਦਾਰ ਸਾਡੇ ਪ੍ਰਗਟ ਸਿੰਘ ਨੇ ਸਰਪੰਚ ਸਾਹਿਬ, ਉਹਨਾਂ ਦਾ ਫੋਨ ਆਇਆ। ਕਹਿੰਦੇ ਵੀਰੇ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਘਰੇ ਹਾਂ। ਤੇ ਕਹਿੰਦੇ ਵੀ ਘਰੇ, ਕਹਿੰਦੇ ਅਹ ਵੀ ਤੁਹਾਡੇ ਘਰ ਦੇ ਕਿੱਥੇ ਨੇ? ਮੈਂ ਕਿਹਾ ਯਾਰ ਬਾਹਰ ਹੋਣੇ, ਮੈਂ ਬਾਹਰ ਵੀ ਨਹੀਂ ਗਿਆ ਜੀ, ਉੱਠ ਕੇ ਮੈਂ ਅੰਦਰ ਹੀ ਬੈਠਾ ਰਿਹਾ, ਮੈਨੂੰ ਕੋਈ ਪਤਾ ਨਹੀਂ ਹੈ ਕੀ ਗੱਲਬਾਤ ਹੋਈ ਆ। ਤੇ ਫਿਰ ਉਹ ਕਹਿੰਦੇ ਵੀ ਤੂੰ ਵੀ ਮੇਰੇ ਘਰੇ ਆ। ਮੈਂ ਕਿਹਾ ਜੀ ਕੀ ਗੱਲ ਹੋਈ? ਨਹੀਂ ਜੀ, ਕਹਿੰਦੇ ਘਰੇ ਆ। ਫਿਰ ਮੈਂ ਆਪਣੇ ਚਾਚਾ ਜੀ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ ਤੇ ਘਰੇ ਜਾ ਕੇ ਉਹ ਜਾਣੀ ਸ਼ਨਾਖਤ ਕਰ ਇਹ ਮੁਆ- ਵਾਪਸ ਆ ਰਹੇ ਸੀਗੇ। ਤੇ ਤੋਂ ਬਾਅਦ 'ਚ ਫਿਰ ਮੈਨੂੰ ਨਾਲ ਲੈ ਕੇ ਗਏ। ਪਰ ਹਾਲਤ ਦੇਖ ਨਹੀਂ ਸੀ ਹੋ ਰਹੀ ਜੋ ਹਾਲਤ ਉਸ ਬੰਦੇ ਨੇ ਵੀ ਕੀਤੀ ਆ।
ਕਿੰਨੇ ਬੰਦੇ ਸੀ ਟੋਟਲ?
ਪਤਾ ਨਹੀਂ ਉਹ ਕਹਿੰਦੇ ਸੀਗੇ ਕਿੰਨੇ, ਫੜਾਇਆ ਇਕੱਲਾ ਹੀ ਆ ਜੀ।
ਕਰਿਆ ਕਿੱਥੇ, ਕਿਹੜੀ ਜਗ੍ਹਾ ਤੇ?
ਉੱਥੇ ਪਿੰਡ ਸਿਆੜੀ ਕੀਤਾ।
ਘਰ ਦੇ ਵਿੱਚ ਹੀ ਹੋਇਆ?
ਨਹੀਂ, ਬਾਹਰ ਆ ਖੇਤਾਂ ਦਾ।
ਬਾਹਰ ਹੀ ਹੋਇਆ।
ਹਾਂਜੀ, ਖੇਤਾਂ 'ਚ।
ਨਹੀਂ, ਤੁਹਾਡੀ ਵਾਈਫ ਖੇਤਾਂ 'ਚ ਕੀ ਕਰਨ ਗਏ ਸੀ?
ਪਤਾ ਨਹੀਂ ਹੁਣ ਤਾਂ ਉਹਨਾਂ ਦੇ ਮੋਬਾਈਲ ਤੇ ਕੋਈ ਫੋਨ ਆਇਆ ਸੀ, ਉਹੀ ਫੋਨ ਸੁਣ ਕੇ ਗਈ।
ਹਾਂ ਭਈਆ ਜੀ ਫੜ ਲਿਆ ਜੀ ਰਾਤ ਉਹ।
ਤੇ ਹੈ ਕੌਣ ਹੈ ਬੰਦਾ ਜਿਹਨੇ ਕਤਲ ਕੀਤਾ?
ਅੱਛਾ, ਤੇ ਫੜ ਲਿੱਤਾ ਉਹਨੂੰ।
ਜਾਣਦੇ ਪਹਿਚਾਣਦੇ ਹੋ?
ਹਾਂ ਜੀ, ਰਾਤ ਪਛਾਣ ਲਿਆ ਜੀ, ਫੜ ਲਿਆ ਉਹਨੂੰ।
ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ, ਜਾਣਦੇ।
ਕੋਈ ਰੰਜਿਸ਼ ਵਗੈਰਾ ਵੀ ਕੋਈ ਉਹਨਾਂ?
ਕੋਈ ਰੰਜਿਸ਼ ਨਹੀਂ ਹੈਗੀ ਜੀ, ਮੈਂ ਤਾਂ ਹੈਰਾਨ ਉਹ ਬੰਦੇ ਨੇ ਕੰਮ ਕੀਤਾ ਗਿਆ ਜੀ। ਹਾਂਜੀ ਸਰ।
ਪਹਿਲਾਂ ਵੀ ਤੁਹਾਡੇ ਆਉਂਦਾ ਜਾਂਦਾ ਕੀ ਹੈਗਾ ਜੀ?
ਨਹੀਂ, ਪਹਿਲਾਂ ਨਹੀਂ ਜੀ, ਅਸੀਂ ਜਿੱਥੇ ਕਿ ਰਹਿਣ ਗਏ ਸੀ ਕਿ ਕਿਸੇ ਦੇ ਮਕਾਨ 'ਚ, ਉੱਥੇ ਉਹ ਰਹਿੰਦਾ ਸੀਗਾ। ਤੀਹ ਸਾਲ ਹੋ ਗਏ ਉਹਨੂੰ ਰਹਿੰਦੇ ਨੂੰ ਉੱਥੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਪਣੇ ਪੇਂਟ ਦਾ ਕੰਮ ਕਰਦਾ ਸਰ।
ਕਿੰਨੇ ਬੱਚੇ ਕਿੰਨੇ ਨੇ?
ਬੱਚੇ ਤਿੰਨ ਨੇ ਜੀ।
ਤੇ ਉਮਰ ਕਿੰਨੀ ਸੀ ਤੁਹਾਡੀ ਵਾਈਫ?
ਉਮਰ ਮੈਂ ਸੈਂਤੀ ਸਾਲ ਹੈ ਜੀ ਵਾਈਫ ਦੀ।
ਕੀ ਨਾਮ ਕੀ ਹੈ ਵਾਈਫ ਦਾ?
ਸਤਪਾਲ ਕੌਰ।
ਹਾਂ।
ਹਾਂਜੀ ਸਰ।
ਕੀ ਮੰਗ ਕਰਦੇ ਤੁਸੀਂ?
ਮੰਗ ਮੈਂ ਇਹੀ ਚਾਹੁੰਦਾ ਵੀ ਮੈਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਮੇਰੇ ਕੋਲ ਤਾਂ ਫਾਂਸੀ ਦੀ ਸਜ਼ਾ ਬਸ। ਕਿਵੇਂ ਉਹਨੇ ਮੇਰੀ ਕਹਾਣੀ ਦਾ ਹੱਲ ਕੀਤਾ ਉਸ ਹਿਸਾਬ ਨਾਲ ਤੇ ਪਤਾ ਲੱਗੇ ਵੀ।
ਪਹਿਲੀ ਗੱਲ ਤਾਂ ਜਿਹੜੇ ਭਈਏ ਭੂਈਏ ਨੇ ਸਾਰੇ ਇਹ ਪੰਜਾਬ ਚੋਂ ਬਾਹਰ ਹੀ ਕੱਢਣੇ ਚਾਹੀਦੇ ਨੇ। ਇਹਨਾਂ ਦੀ ਸ਼ਨਾਖਤ ਕਰਕੇ ਹੀ ਰੱਖਣਾ ਚਾਹੀਦਾ ਇੱਥੇ ਇਹਨਾਂ ਨੂੰ। ਇਹਨਾਂ ਦਾ ਸਾਰਾ ਬਾਇਓ ਡਾਟਾ ਲੈ ਕੇ ਏ ਟੂ ਜ਼ੈਡ ਜਦੋਂ ਆਪਾਂ ਨੂੰ ਯਕੀਨ ਹੋ ਗਿਆ ਤਾਂ ਹੀ ਇਹਨਾਂ ਨੂੰ ਘਰ ਦੇ ਵਿੱਚ ਵੜਨਾ ਚਾਹੀਦਾ, ਨਹੀਂ ਤਾਂ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਜਿੱਦਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ।
ਤੇ ਜਿਹੜਾ ਉਹ ਬ- ਬੰਦਾ ਫੜਿਆ ਸੀ, ਭਈਆ ਫੜਿਆ ਸੀ, ਉਹਨੂੰ ਕਿੱਥੋਂ ਫੜਿਆ ਗਿਆ ਉਹਨੂੰ?
ਉਹ ਫੜਿਆ ਗਿਆ ਜੀ। ਅਸੀਂ ਸਾਰੀ ਦਿਹਾੜੀ ਮੇਰੇ ਯਾਰ ਦੋਸਤ ਮੁੰਡੇ ਪੱਚੀ ਤੀਹ ਮੁੰਡੇ ਘੱਟੋ ਘੱਟ ਪਿੰਡ ਦੇ ਸਾਰੇ, ਸਾਰੀ ਰਾਤ ਹੀ ਅਸੀਂ ਘੁੰਮਦੇ ਰਹੇ। ਤੜਕੇ ਸਾਨੂੰ ਸਵੇਰੇ ਉਹ ਤਿੰਨ ਵਜੇ ਜਾ ਕੇ ਮਲੌਦ ਰੋੜੀਆਂ ਵਾਲੇ ਅੱਡੇ ਤੋਂ, ਮਲੌਦ ਤੋਂ ਸਾਨੂੰ ਸੁੱਤਾ ਪਿਆ ਪਾਇਆ ਗਿਆ ਮਿਲਿਆ ਉਹ। ਉਹ ਵੀ ਅਸੀਂ ਘੁੰਮ ਫਿਰ ਕੇ ਬਹੁਤ ਮੁਸ਼ੱਕਤ ਦੇ ਨਾਲ ਮਿੱਤਰਾਂ ਨੇ, ਯਾਰਾਂ ਦੋਸਤਾਂ ਨੇ ਬਹੁਤ ਹਿੰਮਤ ਕਰੀ। ਆਹ ਮੁੰਡਾ ਜਗਰਾਜ ਆ ਜੀ, ਇਹਨਾਂ ਨੇ ਬੰਦਿਆਂ ਨੇ ਬਹੁਤ ਹਿੰਮਤ ਕਰੀ ਹੈ ਸਾਡੇ ਨਾਲ। ਕੋਈ ਬੰਦਾ ਰਾਤ ਨੂੰ ਸਾਡੇ ਯਾਰ ਦੋਸਤ ਕੋਈ ਸੁੱਤਾ ਨਹੀਂ ਹੈਗਾ, ਅਸੀਂ ਸੂਈਆਂ ਲੈਂਦੇ ਫਿਰੀ ਗਏ ਹਾਂ ਕਿਤੇ ਨਾ ਕਿਤੇ। ਸਾਡੇ ਛੋਟੇ ਛੋਟੇ ਜਵਾਕ ਵੀ ਸਾਡੇ ਨਾਲ।
ਨਹੀਂ, ਪੁਲਿਸ ਨੇ ਮਦਦ ਕੀਤੀ ਉਹਦੇ?
ਪੁਲਿਸ ਨੇ ਬਹੁਤ ਮਦਦ ਕਰੀ ਹੈ ਜੀ ਸਾਡੀ, ਬਹੁਤ ਜ਼ਿਆਦਾ ਮਦਦ ਕਰੀ ਆ।
ਅ, ਤੁਹਾਨੂੰ ਪਤਾ ਚੱਲਿਆ ਹੋਣਾ ਕਿ ਕੱਲ੍ਹ ਰਾਤ, that is ਪੰਜ ਸਤੰਬਰ ਨੂੰ, ਮਲੌਦ ਏਰੀਆ ਦੇ ਵਿੱਚ ਸਿਆੜ ਪਿੰਡ 'ਚ ਇੱਕ ਲੇਡੀ ਦੀ ਅ, ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਅ, ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ, ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਅ, ਉੱਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ, ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀਗੀ ਜੀ। ਅ, ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ 'ਤੇ ਕੰਮ ਕਰਦੇ ਹੋਏ ਘਟਨਾ ਦੇ ਛੇ ਘੰਟੇ ਦੇ ਅੰਦਰ ਅੰਦਰ ਹੀ ਜੋ ਅ, ਪੁਲਿਸ ਦਾ ਟੀਮ ਉਸ ਵੇਲੇ ਅ, ਜਦੋਂ ਮੌਜੂਦ ਸੀਗੇ, ਉਹਨੇ ਅ, ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਅ, ਯੋਜਨਾ ਦੇ ਵਿੱਚ ਸੀਗਾ। ਅ, ਉਸੀ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅ, ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ। ਅ, ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਅ, ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ ਛੇ ਕੁ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਅ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਬਬਲੂ ਯਾਦਵ ਹੈਗੇ। ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ, ਉਹ ਇਹਨਾਂ ਦੇ ਖਿਲਾਫ ਸੀਗੇ, ਤੋ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਅ, ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ ਛੇ ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨਾਂ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ੍ਹ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ। ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਅ, ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ ਅ, ਸਤਪਾਲ ਕੌਰ ਨੂੰ ਅ, ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅ, ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਹੈ। ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ।
ਮੈਮ, ਜਿਹੜਾ ਇਹ ਪ੍ਰਵਾਸੀ
ਧੰਨਵਾਦ।
ਮੈਡਮ, ਬਬਲੂ ਦੀ ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਕ੍ਰਿਮੀਨਲ ਜੀ?
ਸੀ ਜਿਹੜਾ
ਅ, ਨਹੀਂ ਜੀ, ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ, ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਰਿਕਾਰਡ ਹੈ ਨਹੀਂ।
ਕਿੰਨੀ ਕੇਸ ਹੈ ਮੈਡਮ, ਮੈਰਿਡ ਨਾਲ ਮੈਰਿਡ ਬਬਲੂ?
No, he is around, I think, forty ਦੀ ਹੈਗੀ ਜੀ, ਚਾਲੀ ਸਾਲ ਦੀ ਹੈਗੀ ਜੀ। ਹਾਂਜੀ।
ਇਹ ਕਿਸੇ ਜ਼ਿਮੀਂਦਾਰ ਕੋ ਵਗੈਰਾ ਕੋ ਰਹਿ ਰਿਹਾ ਸੀ, ਇਹ ਪਤਾ ਲੱਗਿਆ ਸੀ ਕਿ ਕਿਸੇ ਜ਼ਿਮੀਂਦਾਰ ਕੋ ਰਹਿ ਰਿਹਾ ਸੀ ਪ੍ਰਵਾਸੀ।
ਮੈਰਿਡ ਹੈ ਜੀ ਆਲਰੇਡੀ?
ਜੀ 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 ਉੱਥੇ ਕੰਮ ਕਰਦਾ ਸੀਗਾ ਜੀ ਇਹ, ਅ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਅ, ਆਪਣੀ ਵਿਕਟਿਮ ਹੈਗੀ ਆ, ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।
ਜੀ।
ਇਹ ਆਲਰੇਡੀ ਮੈਰਿਡ ਸੀ ਮੈਡਮ?
ਹਾਂਜੀ। ਅ, ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ। ਉਹ ਤਾਂ ਫੈਮਿਲੀ ਉਹਨਾਂ ਦਾ ਪਿੱਛੇ ਬਿਹਾਰ 'ਚ ਹੀ ਹੋਣਾ।
ਮੈਰਿਡ ਸੀ, ਮੈਰਿਡ ਸੀ, ਮੈਰਿਡ ਸੀ, ਹਾਂਜੀ, ਮੈਰਿਡ ਸੀ।
ਫੈਮਿਲੀ ਉਹਨਾਂ ਦੇ ਬਿਹਾਰ 'ਚ ਹੀ ਸੀਗੀ ਜੀ ਪਿੱਛੇ। ਹਾਂਜੀ।